ਦੋਸਤੋ, ਅੱਜ ਦੂਸਰਾ ਦਿਨ ਹੈ ਪਨਬੱਸ ਅਤੇ ਪੀਆਰਟੀਸੀ ਦੇ ਕੱਚੇ ਮੁਲਾਜ਼ਮਾਂ ਦੀ ਹੜਤਾਲ ਦਾ। ਤਾਂ ਅੰਮ੍ਰਿਤਸਰ ਦੇ ਬੱਸ ਸਟੈਂਡ ਦੇ ਉੱਤੇ ਅਸੀਂ ਮੌਜੂਦ ਹਾਂ। ਅੰਦਰ ਚੱਲਦੇ ਹਾਂ, ਸਵਾਰੀਆਂ ਦੇ ਨਾਲ ਗੱਲਬਾਤ ਸਾਂਝੀ ਕਰਦੇ ਹਾਂ, ਕਿਉਂਕਿ ਬੀਤੇ ਕੱਲ ਬਹੁਤ ਸਾਰੀਆਂ ਸਵਾਰੀਆਂ ਤੰਗ ਪਰੇਸ਼ਾਨ ਹੋਈਆਂ ਸੀ। ਜਿਨ੍ਹਾਂ ਨੇ ਇੱਕ ਸਥਾਨ ਤੋਂ ਦੂਜੇ ਸਥਾਨ ਤੇ ਜਾਣਾ ਸੀ, ਉਹਨਾਂ ਨੂੰ ਬਹੁਤ ਤੰਗੀ ਦਾ ਸਾਹਮਣਾ ਕਰਨਾ ਪਿਆ ਸੀ। ਤਾਂ ਜੇਕਰ ਕੱਚੇ ਮੁਲਾਜ਼ਮਾਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਵੱਲੋਂ ਜਿਹੜੀ ਹੜਤਾਲ ਕੀਤੀ ਗਈ ਸੀ, ਉਹਦੇ ਨਾਲ ਕਾਫੀ ਜਨਤਾ ਪਰੇਸ਼ਾਨ ਜ਼ਰੂਰ ਹੋਈ ਸੀ, ਉਹ ਖੁਦ ਵੀ ਪਰੇਸ਼ਾਨ ਹੋਏ ਸਨ। ਹੁਣ ਇਹਦਾ ਹੱਲ ਕੀ ਨਿਕਲਦਾ, ਇਹ ਆਉਣ ਵਾਲਾ ਸਮਾਂ ਦੱਸਦਾ ਹੈ। ਕੱਲ ਬਹੁਤ ਸਾਰੀਆਂ ਤਸਵੀਰਾਂ ਸਾਹਮਣੇ ਆਈਆਂ ਸਨ, ਜਿਹਦੇ ਵਿੱਚ ਵੱਖ-ਵੱਖ ਬੱਸ ਸਟੈਂਡਾਂ ਦੇ ਉੱਤੇ ਪੁਲਿਸ ਅਤੇ ਜਿਹੜੇ ਮੁਲਾਜ਼ਮ ਨੇ ਉਹਨਾਂ ਦੇ ਵਿੱਚ ਝੜਪ ਵੀ ਹੋਈ ਸੀ। ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਤਸਵੀਰਾਂ ਸਾਹਮਣੇ ਆਈਆਂ ਸੀ, ਜਿੱਥੇ ਗ੍ਰਿਫਤਾਰੀਆਂ ਵੀ ਕੀਤੀਆਂ ਗਈਆਂ ਸੀ ਇਹਨਾਂ ਮੁਲਾਜ਼ਮਾਂ ਦੀਆਂ। ਤਾਂ ਅੱਜ ਇੱਕ ਖਾਸ ਤਸਵੀਰ ਜਿਹੜੀ ਹੈ ਜ਼ਰੂਰ ਨਜ਼ਰ ਆਉਂਦੀ ਪਈ ਹੈ, ਜਿੱਥੇ ਵੱਡੀ ਗਿਣਤੀ ਦੇ ਵਿੱਚ ਬੱਸ ਸਟੈਂਡ ਦੇ ਉੱਤੇ ਸਵਾਰੀਆਂ ਇੱਥੇ ਜ਼ਰੂਰ ਪਹੁੰਚੀਆਂ ਹੋਈਆਂ ਨੇ। ਸਰਕਾਰੀ ਬੱਸ ਦਾ ਇੰਤਜ਼ਾਰ ਜ਼ਰੂਰ ਕੀਤਾ ਜਾ ਰਿਹਾ ਹੈ। ਭੈਣ ਜੀ, ਕਿੱਥੇ ਜਾਣਾ? ਜਾਣਾ ਕਿਤੇ ਜੀ? ਕਿੱਥੇ ਜਾਣਾ? ਜਾਣਾ ਕਿੱਥੇ ਦੱਸੋ? ਸਰਕਾਰੀ ਬੱਸ ਦਾ ਇੰਤਜ਼ਾਰ ਰਹਿੰਦਾ?
ਪਠਾਨਕੋਟ ਜਾਣਾ, ਹਾਂਜੀ।
ਸਰਕਾਰੀ ਬੱਸ ਨਹੀਂ ਮਿਲਦੀ ਪਈ?
ਨਹੀਂ ਆਉਂਦੀ ਜੀ।
ਕੀ ਕਹਿੰਦੇ? ਹੜਤਾਲ?
ਕਹਿੰਦੇ ਹੜਤਾਲ ਹੈਗੀ ਅੱਜ।
ਤੰਗੀ ਹੁੰਦੀ ਭੈਣ ਜੀ ਜਦੋਂ ਇਸ ਤਰ੍ਹਾਂ ਜੋ ਬੱਸ ਅਚਾਨਕ ਨਾ ਮਿਲੇ ਫਿਰ?
ਹਾਂਜੀ, ਹੁੰਦੀ ਹੈ।
ਮੁਸ਼ਕਲ ਹੁੰਦੀ ਹੈ ਨਾ?
ਹਾਂਜੀ।
ਸਾਰੀਆਂ ਬੀਬੀਆਂ ਨੇ ਉੱਥੇ ਪ੍ਰਾਈਵੇਟ ਬੱਸ 'ਚ ਜਾਂਦੀਆਂ ਪਈਆਂ?
ਹਾਂਜੀ।
ਹਾਂਜੀ, ਤੁਸੀਂ ਕਿੱਥੇ ਜਾਣਾ?
ਹਾਂਜੀ, ਅਸੀਂ ਜੰਮੂ ਜਾਣਾ ਹੈ।
ਤੇ ਮਿਲ ਗਈ ਬੱਸ ਆਸਾਨੀ ਦੇ ਨਾਲ?
ਹੋ ਰਹੀ ਹੈ।
ਸਰਕਾਰੀ ਮਿਲਦੀ ਕਿ ਦੂਜੀ?
ਆਰਟੀਸੀ ਦੀ।
ਮਤਲਬ ਸਰਕਾਰੀ ਬੱਸ ਨਹੀਂ ਮਿਲਦੀ? ਉਹ ਕੀ ਕਹਿੰਦੇ, ਹੜਤਾਲ?
ਆਹੋ, ਹੜਤਾਲ।
ਤੰਗੀ ਹੁੰਦੀ ਹੈ। ਭੈਣ ਜੀ, ਤੁਸੀਂ ਕਿੱਥੇ ਜਾਣਾ?
ਜੰਮੂ।
ਜੰਮੂ ਜਾਣਾ?
ਹਾਂਜੀ।
ਕਿਹੜੀ ਪ੍ਰਾਈਵੇਟ ਬੱਸ ਕਿ?
ਪ੍ਰਾਈਵੇਟ ਹੀ ਕਹਦੇ ਤੇ ਉਧਰ ਹੜਤਾਲ ਚੱਲ ਰਹੀ ਹੈ।
ਤੰਗੀ ਹੁੰਦੀ ਪਈ ਹੈ, ਮੁਸ਼ਕਿਲ ਹੁੰਦੀ ਤਾਂ ਬਿਲਕੁਲ, ਆਓ ਅੰਦਰ ਚੱਲਦੇ ਹਾਂ, ਕੁਝ ਹੋਰ ਸਵਾਰੀਆਂ ਦੇ ਨਾਲ ਅਸੀਂ ਰਾਬਤਾ ਕਾਇਮ ਕਰਦੇ ਹਾਂ।
ਹਾਂ, ਮੁਸ਼ਕਿਲ ਜਾਣਾ ਤੇ ਹੈ ਹੀ।
ਫਿਲਹਾਲ ਦੇਖ ਸਕਦੇ ਹੋ ਕਿ ਬੱਸ ਸਟੈਂਡ ਬਿਲਕੁਲ ਖਾਲੀ ਹੀ ਪਿਆ ਹੋਇਆ ਹੈ। ਇੱਕ ਹਿਸਾਬ ਦੇ ਨਾਲ ਬਹੁਤ ਘੱਟ ਸਵਾਰੀ ਜਿਹੜੀ ਉਹ ਨਜ਼ਰ ਆਉਂਦੀ ਵੀ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਪਤਾ ਹੈ ਕਿ ਅੱਜ ਵੀ ਹੜਤਾਲ ਵਾ, ਕਿਉਂਕਿ ਪਹਿਲਾਂ ਜਦੋਂ ਕੱਲ੍ਹ ਦੀਆਂ ਤਸਵੀਰਾਂ ਸਾਹਮਣੇ ਆਈਆਂ ਸੀ ਤਾਂ ਬਹੁਤ ਸਾਰੀਆਂ ਤਸਵੀਰਾਂ ਸਾਹਮਣੇ ਆਈਆਂ ਸੀ। ਲੋਕਾਂ ਨੇ ਟੀਵੀ ਸਕਰੀਨਾਂ ਦੇ ਉੱਤੇ ਦੇਖਿਆ ਸੀ, ਮੋਬਾਈਲ ਫੋਨਾਂ ਦੇ ਉੱਤੇ ਦੇਖਿਆ ਸੀ ਕਿ ਕਿਸ ਤਰੀਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਭੈਣ ਜੀ, ਕਿੱਥੇ ਜਾਣਾ ਤੁਸੀਂ?
ਅਸੀਂ ਜੀ ਦੀਨਾ ਨਗਰ।
ਮਿਲ ਗਈ ਹੈ ਬੱਸ ਕਿ ਨਹੀਂ?
ਨਹੀਂ, ਹਜੇ ਤਾਂ ਨਹੀਂ।
ਕੀ ਕਹਿੰਦੇ ਆ?
ਉਹ ਕਹਿੰਦੇ ਹਜੇ ਠਹਿਰ ਕੇ ਆਊਗੀ ਨੰਬਰ ਆਇਆ।
ਸਰਕਾਰੀ ਬੱਸ ਨੂੰ ਉਡੀਕਦੇ ਪਏ ਜੀ ਕਿ ਪ੍ਰਾਈਵੇਟ ਨੂੰ?
ਨਹੀਂ ਜੀ, ਇਸੇ ਪ੍ਰਾਈਵੇਟ ਤੇ ਜਾਵਾਂ, ਅੱਜ ਪਤਾ ਧਰਨਾ ਦਿੱਤਾ ਹੋਇਆ।
ਸਰਕਾਰੀ ਨਹੀਂ ਮਿਲਦੀ ਵੀ?
ਨਹੀਂ।
ਦਿੱਕਤ ਹੁੰਦੀ ਭੈਣ ਜੀ ਜਦੋਂ ਇੱਕਦਮ ਇਸ ਤਰ੍ਹਾਂ ਧਰਨਾ ਲੱਗ ਜਾਵੇ ਜਾਂ ਹੜਤਾਲ ਹੋ ਜਾਵੇ, ਦਿੱਕਤ?
ਜੇ ਨਾ ਪਤਾ ਲੱਗੇ ਜੀ ਫੇਰ ਦਿੱਕਤ ਹੈ ਨੇ, ਵਰਨਾ ਕੋਈ ਦਿੱਕਤ ਨਹੀਂ, ਜਾਣਾ ਤਾਂ ਹੈਗਾ ਹੀ।
ਜਦੋਂ ਪਤਾ ਲੱਗ ਜਾਵੇ ਫੇਰ ਥੋੜੀ ਦਿੱਕਤ ਘੱਟ ਹੁੰਦੀ ਹੈ ਨਾ, ਫੇਰ ਬੰਦਾ ਪ੍ਰਾਈਵੇਟ ਦੇ ਵਿੱਚ ਚੱਲ ਜਾਂਦਾ।
ਹਾਂਜੀ।
ਬਿਲਕੁਲ, ਆਓ ਅੰਦਰ ਚੱਲਦੇ ਹਾਂ, ਹੋਰ ਵੀ ਕੁਝ ਸਵਾਰੀਆਂ ਦੇ ਨਾਲ ਅਸੀਂ ਰਾਬਤਾ ਕਾਇਮ ਕਰਦੇ ਹਾਂ, ਗੱਲਬਾਤ ਸਾਂਝੀ ਕਰਦੇ ਹਾਂ। ਫਿਲਹਾਲ ਦੀ ਘੜੀ ਦੇਖ ਸਕਦੇ ਹੋ ਕਿ ਬੱਸ ਸਟੈਂਡ ਦੇ ਅੰਦਰ ਮੌਜੂਦ ਹੈ, ਅੰਮ੍ਰਿਤਸਰ ਦੇ ਬੱਸ ਸਟੈਂਡ ਦੇ ਅੰਦਰ ਮੌਜੂਦ ਹੈ।
ਤਾਂ ਪਨ ਬੱਸ ਅਤੇ PRTC ਦੇ ਜਿਹੜੇ ਕੱਚੇ ਮੁਲਾਜ਼ਮ ਨੇ, ਉਹਨਾਂ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਹੜਤਾਲ ਦਾ ਐਲਾਨ ਕੀਤਾ ਗਿਆ ਸੀ। ਤਾਂ ਜਿੱਦਾਂ ਹੀ ਉਹਨਾਂ ਵੱਲੋਂ ਹੜਤਾਲ ਬੰਦ ਦਾ ਐਲਾਨ ਕੀਤਾ ਗਿਆ ਸੀ, ਤਾਂ ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਦੀਆਂ ਗ੍ਰਿਫਤਾਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਸੀ। ਤਾਂ ਬਹੁਤ ਸਾਰੀਆਂ ਸਵਾਰੀਆਂ ਜਿਹੜੀਆਂ ਇਸ ਵੇਲੇ ਖੱਜਲ ਖੁਆਰ ਹੁੰਦੀਆਂ ਪਈਆਂ। ਮਾਤਾ ਜੀ, ਮਿਲ ਗਈ ਬੱਸ? ਬੱਸ ਮਿਲ ਗਈ?
ਮਿਲ ਗਈ ਪੁੱਤ।
ਪ੍ਰਾਈਵੇਟ ਮਿਲੀ ਕਿ ਸਰਕਾਰੀ?
ਨਹੀਂ ਪੁੱਤ, ਪ੍ਰਾਈਵੇਟ ਤੇ ਆਏ ਆ।
ਪ੍ਰਾਈਵੇਟ ਹੀ ਆ?
ਹਾਂਜੀ।
ਸਰਕਾਰੀ ਨਹੀਂ ਮਿਲਦੀ ਵੀ?
ਪਤਾ ਨਹੀਂ ਪੁੱਤ।
ਕਿੱਥੇ ਜਾਣਾ ਜੀ?
ਮੈਂ ਜਾਣਾ ਝਬਾਲ।
ਝਬਾਲ ਜਾਣਾ?
ਹਾਂਜੀ।
ਹਾਂ, ਬਿਲਕੁਲ, ਪ੍ਰਾਈਵੇਟ ਬੱਸ ਜ਼ਰੂਰ ਇੱਥੇ ਮਿਲਦੀ ਪਈ ਹੈ, ਪਰ ਸਰਕਾਰੀ ਬੱਸ ਦੇ ਵਾਸਤੇ ਦਿੱਕਤ ਹੁੰਦੀ ਹੈ। ਭੈਣ ਜੀ, ਕਿੱਥੇ ਜਾਣਾ ਤੁਸੀਂ?
ਖੇਮਕਰਨ।
ਮਿਲ ਗਈ ਬੱਸ ਕਿ ਨਹੀਂ?
ਨਹੀਂ ਹਲੇ।
ਕੀ ਕਹਿੰਦੇ ਆ? ਕੀ ਕਹਿੰਦੇ ਆ?
ਅਜੇ ਪਤਾ ਨਹੀਂ, ਕੋਈ ਟਾਈਮ ਨਹੀਂ।
ਅੱਛਾ, ਕੋਈ ਪਤਾ ਨਹੀਂ।
ਕੋਈ ਪਤਾ ਨਹੀਂ।
ਹਾਂ, ਬਿਲਕੁਲ, ਇਹ ਦੇਖ ਸਕਦੇ ਹੋ ਕਿ ਮਾਤਾ ਜੀ, ਕਿੱਥੇ ਜਾਣਾ ਤੁਸੀਂ?
ਜਾਂਦੇ, ਕਿਰਾਇਆ ਬਹੁਤ ਯਾਰ।
ਹਾਂਜੀ?
ਕਿਰਾਇਆ ਬਹੁਤ ਜ਼ਿਆਦਾ ਆ।
ਕਿਰਾਇਆ ਬਹੁਤ ਜ਼ਿਆਦਾ ਹੈ ਨਾ, ਪ੍ਰਾਈਵੇਟ 'ਚ ਜ਼ਿਆਦਾ ਕਿਰਾਇਆ ਲੱਗਦਾ।
ਬਹੁਤ ਜ਼ਿਆਦਾ ਆ।
ਤੇ ਸਰਕਾਰੀ ਮਿਲਦੀ ਨਹੀਂ ਪਈ, ਕੀ ਕਹਿੰਦੇ ਨੇ?
ਨਾ, ਆਪਾਂ ਤਾਂ ਆਪ ਲੱਭਦੇ ਆ।
ਮਾਤਾ ਜੀ ਨੇ ਸਰਕਾਰੀ ਚੱਲ ਜਾਣਾ ਹੀ ਨਹੀਂ, ਹੁਣ ਜਾਇਆ ਨਹੀਂ ਜਾਣ ਡਿਆ।
ਜਾਣਾ ਹੋਰ।
ਅੱਛਾ, ਹੜਤਾਲ, ਅੱਜ ਵੀ ਹੜਤਾਲ ਹੈ, ਕੱਲ ਵੀ ਸੀ ਹੜਤਾਲ, ਤੇ ਕਿਸ ਤਰ੍ਹਾਂ ਫਿਰ ਲੱਗਦਾ ਕਿ ਲੋਕਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈਂਦਾ?
ਉਹ ਤਾਂ ਫਿਰ ਕਰਨਾ ਹੀ ਆ ਭਰਾ।
ਹਨਾ, ਪੈਂਦਾ। ਬਿਲਕੁਲ, ਇਹ ਬਜ਼ੁਰਗ ਮਾਤਾ ਜੀ ਨੇ ਦਿੱਕਤ ਦਾ ਸਾਹਮਣਾ। ਹਾਂਜੀ।
ਗਰੀਬ ਬੰਦੇ ਨੂੰ ਮਜਬੂਰੀ ਆ।
ਬਿਲਕੁਲ ਬਿਲਕੁਲ, ਹਰ ਇੱਕ ਬਿਲਕੁਲ ਸਹੀ ਗੱਲ ਹੈ। ਤੇ ਇਹ ਮਾਤਾ ਜੀ ਨੇ, ਇਸ ਤਰ੍ਹਾਂ ਦੇ ਹੋਰ ਬਹੁਤ ਬਜ਼ੁਰਗ ਜਿਹੜੇ ਇੱਥੇ ਨੇ ਮੌਜੂਦ ਹੋਣਗੇ, ਜਿਹੜੇ ਇਕੱਲੇ ਆਏ ਹੋਣਗੇ, ਉਹਨਾਂ ਦੇ ਵਾਸਤੇ ਬੜੀ ਦਿੱਕਤ ਹੋਏਗੀ। ਕਈਆਂ ਨੇ ਪੈਸੇ ਉਸ ਹਿਸਾਬ ਦੇ ਨਾਲ ਲਿਆਂਦੇ ਹੋਣੇ ਆ ਕਿ ਸ਼ਾਇਦ ਉਹਨਾਂ ਨੂੰ ਲੱਗੇਗਾ ਕਿ ਆਪਾਂ ਸਰਕਾਰੀ ਬੱਸ ਦੇ ਵਿੱਚ ਚੱਲ ਜਾਵਾਂਗੇ, ਪਰ ਜਦੋਂ ਸਰਕਾਰੀ ਬੱਸ ਨਹੀਂ ਮਿਲਦੀ ਤਾਂ ਫਿਰ ਦਿੱਕਤ ਦਾ ਸਾਹਮਣਾ ਜ਼ਰੂਰ ਕਰਨਾ ਪੈਂਦਾ ਹੈ। ਭੈਣ ਜੀ, ਕਿੱਥੇ ਜਾਣਾ?
ਹਾਂਜੀ, ਝਬਾਲ ਵੀਰ ਜੀ।
ਝਬਾਲ। ਮਿਲ ਗਈ ਬੱਸ?
ਨਾ।
ਕੀ ਕਹਿੰਦੇ ਆ? ਹੜਤਾਲ ਹੈ?
ਹਾਂਜੀ।
ਅੱਛਾ, ਸਰਕਾਰੀ ਬੱਸ ਇੱਕਦਮ ਹੀ ਬੰਦ ਹੋ ਗਈਆਂ ਨੇ, ਹੜਤਾਲਾਂ ਕਰ ਦਿੱਤੀ, ਕਿ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈਂਦਾ? ਆਉਂਦਾ ਖੱਜਲ ਖੁਆਰੀ। ਤੁਸੀਂ ਵੀ ਝਬਾਲ ਹੀ ਜਾਣਾ?
ਨਹੀਂ, ਆਪਾਂ ਡੇਰੇ ਨੂੰ ਜਾਣਾ।
ਤੁਸੀਂ ਹੋਰ ਕਿੱਥੇ ਜਾਣਾ?
ਹਾਂਜੀ।
ਤਾਂ ਬਿਲਕੁਲ ਹੋਰ ਜਾਣਾ, ਉਹ ਹੋਰ ਵੀ ਕੁਝ ਸਵਾਰੀ ਦੇ ਨਾਲ ਗੱਲਬਾਤ ਸਾਂਝੀ ਕਰਦੇ ਹਾਂ। ਫਿਲਹਾਲ ਦੀ ਘੜੀ ਜਿਹਦੇ ਕੋਲੋਂ ਵੀ ਅਸੀਂ ਗੱਲਬਾਤ ਕਰਦੇ ਪਏ ਹਾਂ, ਉਹਨਾਂ ਵੱਲੋਂ ਇਹੋ ਹੀ ਕਿਹਾ ਜਾ ਰਿਹਾ ਕਿ ਖੱਜਲ ਖੁਆਰੀ ਜ਼ਰੂਰ ਹੁੰਦੀ ਹੈ, ਸਵਾਰੀਆਂ ਨੂੰ ਖੱਜਲ ਖੁਆਰੀ ਹੁੰਦੀ ਹੈ ਜਦੋਂ ਕੋਈ ਸਵਾਰੀ ਪਹੁੰਚਦੀ ਆ, ਜਦੋਂ ਕੋਈ ਵੀ ਅਸੀਂ ਕਹਿ ਸਕਦੇ ਹੜਤਾਲ ਹੋਵੇ, ਕੁਝ ਵੀ ਹੋਵੇ, ਬੰਦ ਦਾ ਐਲਾਨ ਹੋਵੇ, ਤਾਂ ਆਮ ਜਨਤਾ ਜਿਹੜੀ ਹੈ ਉਹਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈਂਦਾ ਹੈ। ਮਾਤਾ ਜੀ, ਕਿੱਥੇ ਜਾਣਾ? ਕਿੱਥੇ ਜਾਣਾ?
ਅਸੀਂ ਜਾਣਾ ਭੋਮੇ ਵਡਾਲੇ।
ਮਿਲ ਗਈ ਬੱਸ?
ਨਹੀਂ ਅਜੇ।
ਕੀ ਕਹਿੰਦੇ ਆ? ਹੜਤਾਲ ਹੈ?
ਨਹੀਂ, ਪਤਾ ਨਹੀਂ ਅਜੇ ਤੇ ਆ ਕੇ ਖਲੋਤੇ ਹੀ ਆ, ਅਜੇ ਵੇਖਣ ਡਏ ਆ।
ਇਹ ਮਿਲੀ ਨਹੀਂ ਬੱਸ?
ਹਾਂਜੀ।
ਮਾਤਾ ਜੀ, ਹੜਤਾਲ ਹੈਗੀ, ਪਰ ਜਿਹੜੀ ਸਰਕਾਰੀ ਬੱਸ ਉਹ ਨਹੀਂ ਮਿਲਣੀ।
ਅੱਜ ਨਹੀਂ ਮਿਲਣੀ?
ਹਾਂ, ਉਹ ਨਹੀਂ।
ਠੀਕ ਆ, ਕੋਈ ਨਹੀਂ, ਨਹੀਂ ਪ੍ਰਾਈਵੇਟ ਤੇ ਚੱਲ।
ਬੜੇ ਇਸ ਤਰ੍ਹਾਂ ਦੇ ਲੋਕ ਨੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਹੈਗਾ ਕਿ ਅੱਜ ਹੜਤਾਲ ਹੈ, ਅੱਜ ਜਿਹੜੀ ਇਹ ਬੱਸ ਸ਼ਾਇਦ ਨਹੀਂ ਮਿਲੇਗੀ। ਮਾਤਾ ਜੀ, ਕਿੱਥੇ ਜਾਣਾ ਤੁਸੀਂ?
ਚੰਡੀਗੜ੍ਹ।
ਮਿਲ ਗਈ ਬੱਸ?
ਨਹੀਂ।
ਕੀ ਕਹਿੰਦੇ ਆ?
ਆਉਣੀ ਨਹੀਂ ਆ।
ਸਰਕਾਰੀ ਬੱਸ ਨਹੀਂ ਆਣੀ।
ਕਿਉਂ?
ਉਹ ਹੜਤਾਲ ਚੱਲਦੀ ਸੀ।
ਚਲੋ ਕੋਈ ਨਹੀਂ।
ਪ੍ਰਾਈਵੇਟ 'ਚ ਜਾਓਗੇ?
ਹਾਂ, ਹੁਣ ਮੈਂ ਪ੍ਰਾਈਵੇਟ ਚੱਲ ਜਾ।
ਆ ਬਿਲਕੁਲ, ਸਰਕਾਰੀ ਦਾ ਕਿਰਾਇਆ ਵੀ ਅੱਧਾ ਹੁੰਦਾ, ਤਾਂ ਜਦੋਂ ਬੱਸ ਨਹੀਂ ਮਿਲੇਗੀ ਤਾਂ ਫਿਰ ਜਿਹੜੀ ਮੁਸ਼ਕਲ ਹੈ ਉਹਦਾ ਸਾਹਮਣਾ ਲੋਕਾਂ ਨੂੰ ਜ਼ਰੂਰ ਕਰਨਾ ਪਏਗਾ। ਬਜ਼ੁਰਗ ਜ਼ਿਆਦਾ ਖੱਜਲ ਖੁਆਰੀ ਬਜ਼ੁਰਗਾਂ ਨੂੰ ਹੁੰਦੀ, ਮਹਿਲਾਵਾਂ ਨੂੰ ਹੁੰਦੀ ਹੈ। ਜਦੋਂ ਮਹਿਲਾਵਾਂ ਇੱਥੇ ਬੈਠੀਆਂ ਨੇ। ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ। ਮਾਤਾ ਜੀ, ਕਿੱਥੇ ਜਾਣਾ?
ਕਪੂਰਥਲੇ।
ਮਿਲ ਗਈ ਬੱਸ ਕਿ ਨਹੀਂ?
ਨਹੀਂ ਆਉਣ ਵਾਲੀ ਆ, ਸਵਾਰੀਆਂ ਦੋ ਉਡੀਕਣ ਡਈ ਮੈਂ ਆਪਣੀਆਂ ਭੈਣਾਂ।
ਅੱਛਾ, ਸਰਕਾਰੀ ਬੱਸ ਨਹੀਂ ਮਿਲਣੀ ਅੱਜ, ਪ੍ਰਾਈਵੇਟ ਹੀ ਮਿਲਣੀ ਹੈ।
ਨਹੀਂ ਨਹੀਂ, ਪ੍ਰਾਈਵੇਟ ਜਾਣਾ, ਉਹਨਾਂ ਨੂੰ ਉਡੀਕਣ ਡਈ, ਉਹਨਾਂ ਦੀ ਬੱਸ ਆਉਣ ਵਾਲੀ ਆ।
ਪ੍ਰਾਈਵੇਟ 'ਚ ਜਾਓਗੇ ਨਾ? ਅੱਛਾ, ਸਰਕਾਰੀ 'ਚ ਕਿਰਾਇਆ ਅੱਧਾ ਹੋ ਜਾਂਦਾ ਵਾ, ਫਾਇਦਾ ਹੁੰਦਾ ਕਿ ਨਹੀਂ?
ਨਹੀਂ ਨਹੀਂ, ਮੈਂ ਏਦਾਂ ਨਹੀਂ ਕਦੇ ਲਾਲਚ ਕੀਤਾ ਸਰਕਾਰੀ ਦਾ।
ਤੁਸੀਂ ਪ੍ਰਾਈਵੇਟ 'ਚ ਜਾਂਦੇ ਹੋ, ਪ੍ਰਾਈਵੇਟ 'ਚ ਭੀੜ ਭੜੱਕਾ ਨਹੀਂ ਹੁੰਦਾ ਹੈ।
ਹਾਂ, ਨਹੀਂ।
ਬਿਲਕੁਲ, ਕਈ ਲੋਕ ਨੇ ਜਿਹੜੇ ਪ੍ਰਾਈਵੇਟ ਦੇ ਵਿੱਚ ਜਾਂਦੇ ਆ, ਸਰਕਾਰੀ 'ਚ ਨਹੀਂ ਜਾਂਦੇ। ਹਾਂਜੀ, ਕਿੱਥੇ ਜਾਣਾ ਤੁਸੀਂ?
ਕਪੂਰਥਲੇ ਜਾਣਾ ਵਾ।
ਅੱਛਾ, ਮਿਲ ਗਈ ਬੱਸ? ਕੀ ਕਹਿੰਦੇ?
ਨਹੀਂ, ਮੈਂ ਉਡੀਕਦੀ ਪਈ, ਲੱਗੀ ਨਹੀਂ ਅਜੇ ਕਪੂਰਥਲੇ ਦੀ ਬੱਸ।
ਪ੍ਰਾਈਵੇਟ 'ਚ ਜਾਓਗੇ ਜਾਂ ਸਰਕਾਰੀ 'ਚ?
ਜਿਹੜੀ ਮਿਲ ਗਈ।
ਸਰਕਾਰੀ ਤੇ ਮਿਲਣੀ ਨਹੀਂ, ਉਹਦੀ ਹੜਤਾਲ ਹੈ।
ਕੋਈ ਗੱਲ ਨਹੀਂ, ਪ੍ਰਾਈਵੇਟ 'ਚ ਚੱਲ ਜਾਂਗੇ, ਕੋਈ ਗੱਲ ਹਾਂਜੀ।
ਪ੍ਰਾਈਵੇਟ 'ਚ ਚੱਲ ਜਾਓਗੇ, ਬਿਲਕੁਲ। ਇਹ ਭੈਣਾਂ ਨੇ ਇੱਥੇ ਜਿਹੜੀਆਂ ਕਹਿੰਦੀਆਂ ਨੇ ਕਿ ਪ੍ਰਾਈਵੇਟ ਹੋਏਗੀ ਤੇ ਪ੍ਰਾਈਵੇਟ 'ਚ ਚੱਲ ਜਾਵਾਂਗੇ, ਪਰ ਖੱਜਲ ਖੁਆਰੀ ਦਾ ਸਾਹਮਣਾ ਜ਼ਰੂਰ ਕਰਨਾ ਪੈਂਦਾ। ਜਨਤਾ ਜ਼ਰੂਰ ਇੱਥੇ ਪਹੁੰਚੀ ਹੈ। ਬੜੇ ਲੋਕਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਕੀ ਹੋ ਰਿਹਾ। ਬੜੇ ਲੋਕ ਸ਼ਾਇਦ ਖਬਰਾਂ ਨਹੀਂ ਦੇਖਦੇ, ਸ਼ਾਇਦ ਬੜੇ ਲੋਕ ਮੋਬਾਈਲ ਵੀ ਨਹੀਂ ਚਲਾਉਂਦੇ, ਜਿਨ੍ਹਾਂ ਨੂੰ ਪਤਾ ਨਹੀਂ ਹੁੰਦਾ। ਭੋਲੇ ਭਾਲੇ ਲੋਕ ਜਿਹੜੇ ਨੇ ਘਰਾਂ ਚੋਂ ਜ਼ਰੂਰ ਨਿਕਲ ਆਉਂਦੇ ਨੇ ਤੇ ਜਦੋਂ ਪਹੁੰਚਦੇ ਨੇ ਆਪਣੀ ਥਾਂ ਦੇ ਉੱਤੇ ਤੇ ਉਦੋਂ ਉਹਨਾਂ ਨੂੰ ਜਦੋਂ ਬੱਸ ਨਹੀਂ ਮਿਲਦੀ, ਜਦੋਂ ਉਹਨਾਂ ਨੂੰ ਕੋਈ ਕਨਵੈਂਸ ਨਹੀਂ ਮਿਲਦੀ, ਤਾਂ ਫਿਰ ਦਿੱਕਤ ਦਾ ਸਾਹਮਣਾ ਜਿਹੜਾ ਉਹ ਜ਼ਰੂਰ ਕਰਨਾ ਪੈਂਦਾ। ਅੰਮ੍ਰਿਤਸਰ ਦੀ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ, ਅੰਮ੍ਰਿਤਸਰ ਦੇ ਬੱਸ ਸਟੈਂਡ ਦੀ ਤਸਵੀਰ। ਭੈਣ ਜੀ, ਕਿੱਥੇ ਜਾਣਾ? ਤਾਂ ਗੱਲਬਾਤ ਹੋਰ ਵੀ ਅਸੀਂ ਜ਼ਰੂਰ ਸਾਂਝੀ ਕਰਦੇ ਹਾਂ ਲੋਕਾਂ ਦੇ ਨਾਲ। ਕੁਝ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਦੇ ਪਏ ਹਾਂ। ਇਹ ਅੰਮ੍ਰਿਤਸਰ ਦੀਆਂ ਤਸਵੀਰਾਂ ਨੇ, ਜਿੱਥੇ ਖਾਸ ਇੱਕ ਤਸਵੀਰ ਜ਼ਰੂਰ ਨਜ਼ਰ ਆਉਂਦੀ ਪਈ ਹੈ ਔਰ ਭੈਣਾਂ ਮੌਜੂਦ ਨੇ, ਬੀਬੀਆਂ ਮੌਜੂਦ ਨੇ। ਭੈਣ ਜੀ, ਸਤਿ ਸ਼੍ਰੀ ਅਕਾਲ ਜੀ। ਕਿੱਥੇ ਜਾਣਾ ਜੀ?
ਕਰਤਾਰਪੁਰ ਜਾਣਾ।
ਤਰਨ ਤਾਰਨ। ਮਿਲ ਗਈ ਬੱਸ?
ਨਹੀਂ ਅਜੇ।
ਕੀ ਕਹਿੰਦੇ ਆ?
ਕੁਛ ਨਹੀਂ ਆ, ਅਸੀਂ ਬੈਠੇ ਨਹੀਂ ਅਜੇ।
ਅੱਛਾ, ਬੈਠੇ ਹੀ ਜੇ। ਸਰਕਾਰੀ ਬੱਸ ਨਹੀਂ ਮਿਲਣੀ ਅੱਜ,
ਕਿਉਂ?
ਹੜਤਾਲ ਵਾ ਉਹਨਾਂ ਦੀ, ਹੜਤਾਲ ਹੈ।
ਲੈ ਮੈਂ ਬੋਲਾਂ।
ਹਾਂਜੀ, ਕੀ ਕਹਿਣਾ ਚਾਹੁੰਦੇ ਜੇ?
ਹਾਂਜੀ,
ਬੱਸਾਂ ਜਦੋਂ ਬੰਦ ਹੋ ਜਾਂਦੀਆਂ ਤੇ ਆਮ ਜਨਤਾ ਨੂੰ ਵੀ ਪਰੇਸ਼ਾਨੀ ਹੁੰਦੀ ਹੈ।
ਬੜੀ ਪਰੇਸ਼ਾਨੀ ਆਉਣ ਡਈ ਜੀ।
ਹਾਂ
ਬੜੇ ਨਿਆਣੇ, ਨਿੱਕੇ ਨਿੱਕੇ ਨਿਆਣੇ ਲੈ ਕੇ ਫਿਰਦੇ ਆ ਜਨਾਨੀਆਂ, ਤੇ ਬਹੁਤ ਜ਼ਿਆਦਾ ਪਰੇਸ਼ਾਨੀ ਆਉਣ ਡਈ।
ਹਾਂ ਹਾਂ
ਕੋਈ ਚੰਡੀਗੜ੍ਹ ਦਾ ਰੋਲਣ ਡਿਆ, ਕੋਈ ਖਰੜ ਦਾ ਰੋਲਣ ਡਿਆ। ਸਾਰੇ ਹੁਣ ਪ੍ਰਾਈਵੇਟ ਜਲੰਧਰ ਜਾਂਦੇ ਆ, ਜਲੰਧਰੋਂ ਕੋਈ ਨਵੇਂ ਸ਼ਹਿਰ ਨੂੰ ਜਾਂਦਾ, ਕੋਈ ਬਲਾਚੌਰ ਨੂੰ ਜਾਂਦਾ ਵਾ, ਤੇ ਬੜੀ ਪਰੇਸ਼ਾਨੀ ਹੁੰਦੀ।
ਹਾਂ ਹਾਂ।
ਬੈਗ ਬੜੇ ਭਾਰੇ ਆ।
ਅੱਛਾ ਵੀਰ ਜੀ, ਧਰਨਾ ਕੋਈ ਵੀ ਹੋਵੇ, ਬੰਦ ਦਾ ਐਲਾਨ ਕਿਸੇ ਨੇ ਵੀ ਕਰਨਾ ਹੋਵੇ, ਖਮਿਆਜਾ ਆਮ ਜਨਤਾ ਨੂੰ ਭੁਗਤਣਾ ਪੈਂਦਾ ਹੈ, ਆਮ ਜਨਤਾ ਪਰੇਸ਼ਾਨ ਹੁੰਦੀ ਹੈ।
ਆਮ ਜਨਤਾ ਨੂੰ। ਹਾਂਜੀ, ਇੱਕ ਪੁਲਿਸ ਬਹੁਤ ਬਾਹਰ ਲੱਗੀ ਆ ਤੇ ਅੱਡੇ ਦੇ ਵਿੱਚ ਗੋਲੀ ਕਾਂਡ ਚੱਲਿਆ ਵਾ, ਉਹਦਾ ਕਰਕੇ ਪੁਲਿਸ ਵੀ ਲੱਗੀ ਆ ਤੇ ਜਨਤਾ ਡਰੀ ਬੜਾ।
ਹਾਂ ਹਾਂ।
ਜੇ ਜਨਤਾ ਹੁੰਦੀ ਆ ਵੀ ਅਸੀਂ ਜਾਣਾ ਵਾ, ਕੋਈ ਲੁਧਿਆਣੇ ਜਾਣਾ, ਉਹ ਜਨਤਾ ਪਿੱਛੇ ਦੀ ਪਿੱਛੇ ਮੁੜ ਜਾਂਦੀ।
ਪੁਲਿਸ ਕਿਉਂ ਲੱਗੀ? ਜਿਹੜੀ ਗੋਲੀ ਨਾਲ ਬੰਦਾ ਮਾਰਿਆ ਸੀ
ਹਾਂਜੀ, ਉਹਦਾ ਕਰਕੇ ਵੀ ਫੇਰ ਕੋਈ ਕਾਂਡ ਨਾ ਹੋ ਜੇ, ਇਸ ਕਰਕੇ ਤੇ ਪ੍ਰਾਈਵੇਟ ਵਾਲਿਆਂ ਨੂੰ ਨਜ਼ਾਰੇ ਲੱਗੇ ਆ।
ਇਸ ਕਰਕੇ ਲੱਗੇ ਆ।
ਬਿਲਕੁਲ ਬਿਲਕੁਲ, ਸਰਕਾਰ ਦਾ ਵੀ ਘਾਟਾ ਹੀ ਹੁੰਦਾ ਪਿਆ ਇੱਕ ਹਿਸਾਬ ਨਾਲ।
ਹਾਂ, ਤੇ ਬਾਕੀ ਸਰਕਾਰ ਦਾ ਵੀ ਘਾਟਾ, ਬੜਾ ਘਾਟਾ ਹੋਣ ਡਿਆ ਜੀ। ਤੇ ਅੱਡੇ 'ਚ ਵੀ ਸੁੰਨ ਪਈ ਹੈ ਪੂਰੀ, ਤੇ ਨਹੀਂ ਤੇ ਸਰਕਾਰੀ ਬੱਸਾਂ ਅੰਦਰ ਰੌਣਕਾਂ ਹੀ ਰੌਣਕਾਂ ਹੁੰਦੀਆਂ।
ਬਿਲਕੁਲ ਸਹੀ ਗੱਲ ਹੈ, ਇਸ ਵੀਰ ਨੇ ਸਹੀ ਗੱਲ ਆਖੀ ਹੈ ਕਿ ਅੱਡੇ 'ਚ ਵੀ ਸੁੰਨ ਪਈ ਹੈ। ਜਦੋਂ ਆਮ ਜਨਤਾ ਘਰਾਂ 'ਚੋਂ ਨਿਕਲਦੀ ਹੈ ਤਾਂ ਫਿਰ ਪਰੇਸ਼ਾਨੀ ਦਾ ਸਾਹਮਣਾ ਜ਼ਰੂਰ ਕਰਨਾ ਪੈਂਦਾ। ਇਸ ਵੇਲੇ ਅਸੀਂ ਅੰਮ੍ਰਿਤਸਰ ਦੇ ਬੱਸ ਸਟੈਂਡ ਦੇ ਉੱਤੇ ਮੌਜੂਦ ਹਾਂ। ਬੱਸ ਸਟੈਂਡ ਦੇ ਉੱਤੇ ਉਹ ਤਸਵੀਰਾਂ ਸਾਂਝੀਆਂ ਕੀਤੀਆਂ ਨੇ, ਗੱਲਬਾਤ ਲੋਕਾਂ ਦੇ ਨਾਲ ਸਾਂਝੀ ਕੀਤੀ ਹੈ ਜਿਹੜੇ ਲੋਕ ਪਰੇਸ਼ਾਨੀ ਦੇ ਦੌਰ ਦੇ ਵਿੱਚ ਗੁਜ਼ਰਦੇ ਪਏ ਨੇ। ਲੋਕ ਉਮੀਦ ਕਰਦੇ ਨੇ ਕਿ ਜਦੋਂ ਅਸੀਂ ਘਰ ਚੋਂ ਨਿਕਲੀਏ ਤਾਂ ਸਰਕਾਰੀ ਬੱਸ ਦੇ ਵਿੱਚ ਸਫ਼ਰ ਕਰਕੇ ਆਪਾਂ ਸਸਤੇ ਰੇਟ ਦੇ ਵਿੱਚ ਇੱਕ ਤੋਂ ਦੂਜੀ ਥਾਂ ਤੇ ਪਹੁੰਚ ਜਾਈਏ, ਪਰ ਜਦੋਂ ਪਤਾ ਲੱਗਦਾ ਕਿ ਬੱਸਾਂ ਦੀ ਹੜਤਾਲ ਹੈ, ਖੱਜਲ ਖੁਆਰੀ ਦਾ ਸਾਹਮਣਾ ਸਾਨੂੰ ਕਰਨਾ ਪਏਗਾ, ਤਾਂ ਫਿਰ ਇੱਥੇ ਆ ਕੇ ਪਰੇਸ਼ਾਨੀ ਜ਼ਰੂਰ ਹੁੰਦੀ ਹੈ। ਸਰਕਾਰ ਨੂੰ ਚਾਹੀਦਾ ਕਿ ਜਲਦ ਤੋਂ ਜਲਦ ਇਸ ਮਸਲੇ ਦਾ ਹੱਲ ਕੀਤਾ ਜਾਵੇ ਤਾਂ ਜੋ ਆਮ ਜਨਤਾ ਨੂੰ ਕਿਸੇ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, daily post Punjabi, Amritsar.